ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਬਣਾਇਆ ਹੈਗਾ ਅੱਜ ਸਾਗ। ਸਾਗ ਤਾਂ ਮੈਂ ਬਣਾ ਲਿਆ ਆ, ਪਰ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਇਹਦੇ ਵਿੱਚ ਕਿਹੜੀ ਚੀਜ਼ ਆ ਜਿਹੜੀ ਮੈਂ ਨਹੀਂ ਪਾਉਂਦੀ ਹੈਗੀ। ਜੇ ਆਪਾਂ ਉਹ ਚੀਜ਼ ਨੂੰ ਪਾਉਂਦੇ ਆ ਤਾਂ ਆਪਣੇ ਜਿਹੜਾ ਤੇਜ਼ਾਬ ਜਿਹੜਾ ਜ਼ਿਆਦਾ ਬਣਨ ਲੱਗ ਪੈਂਦਾ ਆ। ਤੇ ਮੈਂ ਨਾ ਪਹਿਲਾਂ ਸਾਗ ਨੂੰ ਥੋੜ੍ਹਾ ਤੜਕਾ ਲਾਉਂਦੀ ਆ, ਵੀ ਮੈਂ ਤੁਹਾਨੂੰ ਦੱਸੂਗੀ ਜ਼ਰੂਰ ਵੀ ਮੈਂ ਇਹਦੇ ਵਿੱਚ ਕੀ ਨਹੀਂ ਪਾਉਂਦੀ। ਜਿੱਦਾਂ ਆਪਾਂ ਸਾਗ ਬਣਾਉਣ ਲੱਗੇ ਵਿੱਚ ਮਿਰਚਾਂ, ਅਦਰਕ ਵਗੈਰਾ ਪਾ ਲੈਂਦੇ ਆ ਨਾ, ਵੀ ਆਪਾਂ ਕਹਿ ਦਿੰਦੇ ਆ ਵੀ ਬਾਏ ਨਾ ਹੋ ਜਾਵੇ ਕਿਤੇ। ਤਾਂ ਪਰ ਨਾ ਮੈਂ ਇਹ ਕਹਿੰਦੀ ਆ ਵੀ ਤੁਸੀਂ ਬੜੇ video ਜਿਹੜੀ ਹੈ ਨਾ ਬੜੇ ਧਿਆਨ ਨਾਲ ਦੇਖਿਓ ਵੀ ਮੈਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਪਾਉਂਦੀ ਹੈਗੀ। ਇਹ ਗੱਲ ਹੈ ਵੀ ਆਪਾਂ ਉਹ ਚੀਜ਼ ਨੂੰ ਬਾਅਦ 'ਚ ਆਪਾਂ ਪਾ ਸਕਦੇ ਹਾਂ, ਪਰ ਨਾਲ ਨਹੀਂ ਪਾਉਣਾ ਹੈਗਾ। ਆਪਾਂ ਜਿੱਦਾਂ ਲਸਣ ਆ, ਲਸਣ ਜਿੱਦਾਂ ਮਰਜ਼ੀ ਆਪਾਂ ਹੈ ਨਾ ਇਹ ਪਾ ਲਈਏ, ਇਹਦਾ ਕੋਈ ਨੁਕਸਾਨ ਨਹੀਂ, ਭਾਵੇਂ ਰਿੱਝਦੇ ਸਾਗ 'ਚ ਜਿੱਦਾਂ ਮਰਜ਼ੀ ਪਾ ਲਓ। ਅਤੇ ਮੈਂ ਨਾ ਇਹਦੇ ਵਿੱਚ ਜਿਹੜੀ ਆ ਵੀ ਇਹ ਕਹਿੰਦੀ ਮੈਂ ਇਹਦੇ ਵਿੱਚ ਨਾ ਅਦਰਕ ਬਿਲਕੁਲ ਨਹੀਂ ਪਾਉਂਦੀ ਹੈਗੀ। ਹੁਣ ਤੜਕੇ ਦੇ ਵਿੱਚ ਦੇਖ ਲਓ ਵੀ ਮੈਂ ਅਦਰਕ ਜਿਹੜਾ ਪਾਉਣਾ ਆ, ਇਹ ਜਿਹੜਾ ਤੜਕਾ ਦੋ ਵਾਰ ਦਾ ਆ, ਇੱਕੋ ਪਲੇਟ 'ਚ ਰੱਖ ਲਿਆ ਆਪਾਂ। ਤਾਂ ਹੁਣ ਦੇਖ ਲਓ ਇਹਦੇ ਵਿੱਚ ਮੈਂ ਕਿੰਨਾ ਬੜਾ ਅਦਰਕ ਪਾਇਆ ਹੋਇਆ ਹੈ, ਪਰ ਮੈਂ ਹੁਣ ਪਹਿਲਾਂ ਤੇਲ ਗਰਮ ਕਰ ਲੈਂਦੀ ਆ। ਫਿਰ ਇਹ ਆ ਵੀ ਜਦੋਂ ਆਪਾਂ ਸਾਗ ਬਣਾਉਣਾ ਆ, ਜਦੋਂ ਮਤਲਬ ਸਾਗ ਹਲੇ ਪਹਿਲਾਂ ਪਾਉਂਦੇ ਆ, ਮਾੜਾ ਜਿਹਾ ਰਿੱਝਦਾ ਆ, ਤਾਂ ਉਹਦੇ ਵਿੱਚੋਂ ਨਾ ਆਪਾਂ ਉੱਪਰੋਂ ਉੱਪਰੋਂ ਪਾਣੀ ਜਿਹੜਾ ਆ ਉਹ ਕੱਢ ਦੇਣਾ ਆ। ਪਾਣੀ ਕੱਢਣ ਦੇ ਨਾਲ ਇਹ ਹੁੰਦਾ ਹੈ ਵੀ ਥੋੜ੍ਹਾ ਬਹੁਤਾ ਤੇਜ਼ਾਬ ਜਿਹੜਾ ਘੱਟ ਜਾਂਦਾ ਆ। ਜਿਹੜਾ ਤੇਜ਼ਾਬ ਬਣਨ ਦਾ ਇਹੀ ਕਾਰਨ ਆ ਵੀ ਆਪਾਂ ਜਦੋਂ ਅਦਰਕ ਨਾਲ ਪਾ ਦਿੰਦੇ ਆ ਸਾਗ, ਕਿਉਂਕਿ ਸਾਗ ਦੇ ਵਿੱਚ ਤਾਂ ਪਹਿਲਾਂ ਹੀ ਤੇਜ਼ਾਬ ਬਹੁਤ ਹੁੰਦਾ ਆ, ਤੇ ਜਦੋਂ ਅਦਰਕ ਪਾ ਦਿੰਦੇ ਆ ਤੇਜ਼ਾਬ ਬਣਨ ਦੀ ਮਾਤਰਾ ਜਿਹੜੀ ਆ ਵੱਧ ਜਾਂਦੀ ਆ। ਇਸ ਕਰਕੇ ਨਾ ਸਾਗ ਦੇ ਵਿੱਚ ਕਦੇ ਵੀ ਰਿੱਝਦੇ ਸਾਗ ਦੇ ਵਿੱਚ ਅਦਰਕ ਜਿਹੜਾ ਆ ਨਹੀਂ ਪਾਉਣਾ ਹੈਗਾ। ਲਸਣ ਤੁਸੀਂ ਜਿਹੜਾ ਪਾਉਣਾ ਦੋ ਤਿੰਨ ਗੱਠੇ ਜਿਹੜੇ ਆ ਪਾ ਸਕਦੇ ਆ। ਤੇ ਇਹ ਦੇਖ ਲਓ ਵੀ ਮੈਂ ਬਿਲਕੁਲ ਵੀ ਇਹਦੇ ਸਾਗ ਦੇ ਵਿੱਚ ਨਾ ਮੈਂ ਅਦਰਕ ਨਹੀਂ ਪਾਇਆ ਹੈਗਾ। ਇਹ ਦੇਖੋ, ਅੱਜ ਮੈਂ ਨਾ ਵੈਸੇ ਕੱਟ ਕੇ ਪਾਇਆ, ਮਰੋੜ ਕੇ ਨਹੀਂ ਪਾਇਆ। ਅੱਗੇ ਜਿੱਦਾਂ ਇੱਕ ਵਾਰੀ ਤਾਂ ਮੈਂ ਨਾ ਸਾਗ ਇਹਦੇ ਮਰੋੜ ਕੇ ਪਾਤਾ ਸੀ, ਬਾਅਦ ਚ ਆਪਾਂ ਤੁਹਾਨੂੰ ਪਤਾ ਹੀ ਆ ਹੁਣ ਵੀ ਗ੍ਰਾਈਂਡ ਕਰ ਲਿਆ ਆਪਾਂ ਉਹਨਾਂ ਗ੍ਰਾਈਂਡਰ ਦੇ ਨਾਲ। ਹੁਣ ਦੇਖੋ, ਹੁਣ ਮੈਂ ਇੱਥੇ ਅਦਰਕ ਜ਼ਰੂਰ ਪਾਉਣਾ ਹੈਗਾ ਆ, ਵੀ ਇਹ ਨਹੀਂ ਹੈਗਾ ਵੀ ਹੁਣ ਨਹੀਂ ਪਾਉਣਾ। ਆਪਾਂ ਤੜਕੇ 'ਚ ਅਦਰਕ ਜਿਹੜਾ ਪਾ ਸਕਦੇ ਆ, ਇਹਦੇ ਵਿੱਚ ਫੇਰ ਜਿਹੜਾ ਤੇਜ਼ਾਬ ਆ ਨਹੀਂ ਬਣਦਾ ਹੈਗਾ। ਤੁਸੀਂ ਇਸੇ ਤਰ੍ਹਾਂ ਹੀ ਨਾ ਸਾਗ ਨੂੰ ਬਣਾਇਆ ਕਰੋ। ਅਦਰਕ ਬਸ ਰਿੱਝਦੇ ਸਾਗ 'ਚ ਨਹੀਂ ਪਾਉਣਾ ਹੈਗਾ, ਇਹੀ ਖਿਆਲ ਰੱਖਣਾ ਆ ਕਿ ਬਿਲਕੁਲ ਵੀ ਤੇਜ਼ਾਬ ਜਿਹੜਾ ਨਹੀਂ ਬਣਦਾ। ਇੱਕ ਇਹ ਆ ਵੀ ਜਦੋਂ ਪਾਣੀ ਪਹਿਲਾਂ ਆਪਾਂ ਸਾਗ ਹਲੇ ਪਾਉਣਾ ਹੀ ਆ, ਉਹ ਪਾਣੀ ਜਿਹੜਾ ਮਾੜਾ ਜਿਹਾ ਰੇਝਾ ਪੈ ਗਿਆ ਸਾਗ ਨੂੰ, ਉਹ ਪਾਣੀ ਜਿਹੜਾ ਹੌਲੀ ਹੌਲੀ ਜਿਹੜਾ ਸਾਰਾ ਕੱਢ ਦਿਓ ਤੇ ਇੱਕ ਪਾਸੇ ਗੈਸ 'ਤੇ ਪਾਣੀ ਜਿਹੜਾ ਹੈ ਗਰਮ ਕਰਨਾ ਰੱਖ ਦਿਓ। ਫਿਰ ਉਹ ਪਾਣੀ ਕੱਢ ਕੇ ਉਹ ਰਿੱਝਿਆ ਹੋਇਆ ਪਾਣੀ ਪਾ ਦੇਣਾ ਹੈ। ਜੇ ਠੰਡਾ ਸਾਗ ਪਾਵਾਂ ਪਾਣੀ ਪਾ ਦੇਵਾਂਗੇ ਫਿਰ ਗਰਮ ਠੰਡਾ ਹੋ ਜਾਂਦਾ, ਫਿਰ ਸਾਗ ਜਲਦੀ ਨਹੀਂ ਬਣਦਾ। ਪਾਣੀ ਰਿੰਨ ਕੇ ਹੀ ਸਾਗ ਦੇ ਵਿੱਚ ਪਾਉਣਾ ਆ।
ਅੱਗੇ ਵੀ ਹੈ ਨਾ ਮੰਮੀਆਂ ਇੱਦਾਂ ਹੀ ਕਰਦੀਆਂ ਹੁੰਦੀਆਂ ਸੀਗੀਆਂ, ਸਾਗ ਚੋਂ ਪਾਣੀ ਇੱਦਾਂ ਕੜਛੀ ਦੇ ਨਾਲ ਪਹਿਲਾਂ ਕੱਢ ਦੇਣਾ ਸਾਰਾ ਕੌਲੀ ਕੂਲੀ ਦੇ ਨਾਲ, ਅਤੇ ਬਾਅਦ 'ਚ ਜਿਹੜਾ ਪਾਣੀ ਆ ਤੌੜੀ ਦੇ ਉੱਤੇ ਡੂੰਘਾ ਡਾਂਘਾ ਰੱਖ ਦੇਣਾ, ਉਹ ਰਿੱਝ ਰਿੰਨ ਕੇ ਪਾਣੀ ਜਿਹੜਾ ਵਿੱਚ ਪਾਈ ਜਾਣਾ। ਹੁਣ ਜਦੋਂ ਆਪਾਂ ਗੈਸਾਂ 'ਤੇ ਰੱਖਦੇ ਹਾਂ, ਆਪਾਂ ਇਸੇ ਤਰ੍ਹਾਂ ਕਰਨਾ, ਕੁੱਕਰ ਦੇ ਵਿੱਚੋਂ ਸਾਰਾ ਪਾਣੀ ਪਹਿਲਾਂ ਕੱਢ ਲੈਣਾ ਆ, ਹੋਰ ਪਾਣੀ ਜਿਹੜਾ ਰਿੰਨ ਕੇ ਉਹ ਵਿੱਚ ਪਾ ਦੇਣਾ ਹੈ। ਬਸ ਜੀ, ਇਹੀ ਮੈਂ ਤਾਂ ਕਹੂੰਗੀ ਵੀ ਤੁਸੀਂ ਸਾਗ ਰਿੱਝਦੇ ਵਿੱਚ ਅਦਰਕ ਨਾ ਪਾਇਓ, ਉਹਦੇ ਨਾਲ ਤੇਜ਼ਾਬ ਜਿਹੜਾ ਬਿਲਕੁਲ ਵੀ ਨਹੀਂ ਬਣਦਾ ਹੈਗਾ। ਤੁਸੀਂ ਇਸ ਤਰ੍ਹਾਂ ਸਾਗ ਬਣਾਇਆ ਕਰੋ ਜੀ। ਤੁਹਾਨੂੰ ਇਹ ਮੇਰਾ ਸਾਗ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਆ, video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਫਿਰ ਆਪਾਂ ਹੋਰ video ਦੇ ਵਿੱਚ ਮਿਲਾਂਗੇ। ਹੁਣ ਮੈਂ ਜਿਹੜਾ ਸਾਗ ਨੂੰ ਤੜਕਾ ਲਾ ਦੇਣਾ ਆ, ਆਪਾਂ video ਫਿਰ ਜ਼ਿਆਦਾ ਲੰਬੀ ਨਹੀਂ ਕਰਨੀ। ਸਾਗ ਤਾਂ ਇੱਧਰ ਤੁਹਾਡੇ ਸਾਹਮਣੇ ਬਣਿਆ ਪਿਆ, ਦੇਖ ਲਓ, ਬਹੁਤ ਵਧੀਆ ਬਣਿਆ ਹੋਇਆ ਹੈ ਸਾਗ। ਇਹ ਦੇਖ ਲਓ, ਸਾਗ ਤਾਂ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਬਸ ਇਹ ਮੈਂ ਹੁਣ ਤੜਕਾ ਲਗਾ ਕੇ ਤੇ ਸਾਗ ਜਿਹੜਾ ਸਾਗ 'ਚ ਪਾ ਦੂੰਗੀ, ਵੱਡੀ ਕੜਾਹੀ 'ਚ ਪਾ ਲਾਂਗੇ ਥੋੜ੍ਹਾ ਜਾਂ ਅੱਧਾ ਕੱਢ ਕੇ ਬਾਹਰ ਰੱਖ ਲਊਂਗੀ ਡੂੰਘੇ 'ਚ, ਤੇ ਕੁੱਕਰ 'ਚ ਹੀ ਤੜਕਾ ਜਿਹੜਾ ਮੈਂ ਪਾ ਦੇਣਾ ਹੈ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।